ਅਗਲਾ ਸੱਦਾ ਹੈ ਜੀ ਡਾਕਟਰ ਗੁਰਜੀਤ ਬਰਾੜ ਜੀ ਨੂੰ ਕਿ ਉਹ ਮੰਚ ਤੇ ਆ ਕੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਆ ਵੀ ਚੰਗੀ ਚੀਜ਼ ਹੈ, ਚੰਗਾ ਹਰ ਰੰਗ ਬੜੇ ਨੇ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਮੇਰੇ ਸਾਹਮਣੇ ਬੈਠੇ ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਅਸੀਂ
ਗ੍ਰੰਥ ਕਿੱਥੇ ਹੈ?
ਬਹਿ ਜਾਓ, ਬਹਿ ਜਾਓ,
ਕੱਲ੍ਹ ਤੋਂ ਹੀ ਵੰਡ ਦਾ ਪੁਨਰ ਚਿੰਤਨ ਕਰ ਰਹੇ ਹਾਂ
ਬਹਿ ਜਾਓ ਆਰਾਮ ਨਾਲ। ਭੱਜ ਭੱਜ ਬਾਹਰ ਹੋ ਜਾਂਦੇ ਨੇ।
ਔਰ ਉਸ ਚਿੰਤਨ ਦੇ ਵਿੱਚ ਅਸੀਂ ਬੜੀਆਂ ਪਾਏਦਾਰ ਜਿਹੜੀਆਂ ਗੱਲਾਂ ਆ ਉਹ ਸੁਣੀਆਂ ਆ, ਉਹਦੇ ਵਿੱਚੋਂ ਬੜਾ ਕੁਝ ਸਾਨੂੰ ਸਿੱਖਣ ਦਾ ਮੌਕਾ ਵੀ ਮਿਲਿਆ। ਇਸੇ ਸੰਦਰਭ ਵਿੱਚ ਮੈਂ 2-4 ਮਿੰਟ ਹੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੂੰਗਾ। ਜੇ ਆਪਾਂ ਵੰਡ ਦਾ ਪੁਨਰ ਚਿੰਤਨ ਕਰਨਾ ਤੇ ਜਿਹੜੇ ਵੰਡ ਦੇ ਮੇਨ ਕਾਰਨ ਆ ਉਹਨਾਂ ਵੱਲ ਵੀ ਸਾਨੂੰ ਧਿਆਨ ਜਿਹੜਾ ਉਹ ਕੇਂਦਰਿਤ ਕਰਨਾ ਪਊਗਾ। ਸਭ ਤੋਂ ਪਹਿਲੀ ਗੱਲ ਇਹ ਕਿ ਮਹਾਰਾਜੇ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਤੇ ਅੰਗਰੇਜ਼ਾਂ ਦੇ ਆਉਣ ਦੇ ਨਾਲ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ, ਜਿਹੜੀਆਂ ਆਰਥਿਕ ਤੇ ਜਿਹੜੀਆਂ ਸੱਭਿਆਚਾਰਕ
ਸਾਹਿਤ ਸਭਾ ਦੇ ਬੱਚੇ ਰਹਿੰਦੇ,
ਹੂੰ
ਕੰਡੀਸ਼ਨਾਂ ਬਦਲੀਆਂ, ਉਹ ਬੜੀਆਂ
ਜਿਹੜੇ ਸਾਹਿਤ ਸਭਾ ਦੇ ਬੱਚੇ ਬਣਾਏ ਆ ਨਾ,
ਹੂੰ
ਇੰਪੋਰਟੈਂਟ ਨੇ।
ਉਹ ਬੜੇ ਹੋਏ
ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਜਿੰਨਾ ਚਿਰ ਰਾਜ ਰਿਹਾ, ਉਹਦੀਆਂ ਜਿਹੜੀਆਂ ਹੱਦਾਂ ਸੀ, ਉਹਦੀਆਂ ਜਿਹੜੀਆਂ ਸਰਹੱਦਾਂ ਸੀ, ਉਹ ਇੱਕ ਵੱਖਰੀ ਤਰ੍ਹਾਂ ਦੀਆਂ ਸੀ, ਜਿਹਦੇ ਵਿੱਚ ਹਿੰਦੂ ਸੀ ਜਾਂ ਸਿੱਖ ਸੀ ਜਾਂ ਈਸਾਈ ਸੀ।
ਬਣੀ ਇੱਥੇ ਰੱਖ, ਇੱਥੇ ਇੱਥੇ। ਹਾਂ,
ਕਹਿਣ ਤੋਂ ਮਤਲਬ ਕਿ ਜਿੰਨੀ ਵੀ ਮਾਨਵਤਾ ਰਹਿੰਦੀ ਸੀ ਉਹ ਬੜੀ ਖੁਸ਼ਹਾਲ ਰਹਿੰਦੀ ਸੀ। ਤੇ ਜਿਹਨੂੰ ਸ਼ਾਹ ਮੁਹੰਮਦ ਕਹਿੰਦਾ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਦੀ ਅਜੇ ਤੱਕ ਨਾ ਤੀਸਰੀ ਜਾਤ ਆਈ। ਅੰਗਰੇਜ਼ਾਂ ਦੇ ਆਉਣ ਦੇ ਨਾਲ ਇੱਕਦਮ ਜਿਹੜੀ ਪੰਜਾਬ ਦਾ ਇਤਿਹਾਸ ਹੈ, ਜਿਹੜੀ ਰਾਜਨੀਤੀ ਆ, ਉਹ ਪੂਰੀ ਮੋੜ ਕੱਟਦੀ ਹੈ। ਨਾ 47 ਵੇਲੇ ਸਮਝੀ, ਨਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਮਝੀ, ਤੇ ਨਾ ਹੀ ਅਸੀਂ ਅੱਜ ਸਮਝਦੇ ਪਏ ਹਾਂ। ਜਿਹੜੀ ਵੰਡ ਆ, ਵੰਡ ਕੌਣ ਕਰਦਾ? ਵੰਡ ਕਰਦੀ ਹੈ ਸ਼ਕਤੀਸ਼ਾਲੀ ਧਿਰ।
ਮੈਂ ਉਹਨੂੰ ਵੇਖਿਆ ਨਹੀਂ।
ਤੇ ਸ਼ਕਤੀਸ਼ਾਲੀ ਜਿਹੜੀ ਧਿਰ ਆ ਉਹ ਮਨੁੱਖੀ ਰੂਪ ਵਿੱਚ ਹਾਜ਼ਰ ਨਹੀਂ ਹੈਗੀ ਕਿ ਅਸੀਂ ਇਹ ਸੋਚਦੇ ਹਾਂ ਕਿ ਉਹ ਮਨੁੱਖ ਆ ਤੇ ਉਹ ਜਿਹੜਾ ਸਾਨੂੰ ਆ ਆਪਣੇ ਵੱਲ ਆਕਰਸ਼ਿਤ ਕਰਦਾ।
ਦੁਨੀਆ ਗੱਲਾਂ ਸੁਣ ਸੁਣ ਬਾਹਰ ਜਾ ਕੇ ਵਜਾਇਆ ਕਰਦਾ।
ਨਹੀਂ, ਉਹ ਹੈਗਾ ਪੂੰਜੀ ਦਾ ਦੈਂਤ। ਤੇ ਜਿਹੜਾ ਪੂੰਜੀ ਦਾ ਦੈਂਤ ਆ ਉਹ
ਯਾਰ ਜਿਹੜਾ ਬੋਲਣ ਡਿਆ ਨਾ, ਉਹ ਯਾਰ ਆ।
ਅੱਛਾ,
ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮਨੁੱਖ ਦੇ ਹੱਕਾਂ ਨੂੰ, ਮਨੁੱਖ ਦੇ ਹਿੱਤਾਂ ਨੂੰ ਨਿਗਲਦਾ ਆਇਆ ਤੇ ਅੱਜ ਵੀ ਨਿਗਲਦਾ ਆ ਰਿਹਾ।
ਲੱਤਾਂ ਬੜੀਆਂ ਵੱਡੀ ਵੱਡੀਆਂ।
ਜਿਹੜੀ ਗੱਲ ਬਾਰ-ਬਾਰ ਕੀਤੀ ਜਾ ਰਹੀ ਨਾ, ਕੱਲ੍ਹ ਡਾਕਟਰ ਸੁਖਦੇਵ ਸਿੰਘ ਸੋਹਲ ਸਾਰੇ ਇੱਥੇ ਬੈਠੇ ਨੇ, ਕੱਲ੍ਹ ਬੜੀਆਂ ਵਧੀਆ ਗੱਲਾਂ ਕੀਤੀਆਂ ਸੀ ਕਿ ਜਦੋਂ ਹਿੰਦੁਸਤਾਨ ਦੀ ਵੰਡ ਹੋਈ ਤੇ ਜਿਹੜਾ ਪਾਕਿਸਤਾਨ ਤੋਂ punjabi ਇੱਧਰ ਆਇਆ ਉਹ 100 ਕਰੋੜ ਦੀ ਜਾਇਦਾਦ ਛੱਡ ਕੇ ਆਇਆ, ਪਰ ਜਦੋਂ ਉੱਧਰ ਦਾ punjabi ਇੱਧਰ ਆਇਆ ਉਹ 500 ਕਰੋੜ ਦੀ ਜਾਇਦਾਦ ਜਿਹੜੀ ਆਪਣੀ ਉਹ ਛੱਡ ਕੇ ਆਇਆ। ਇਹਦਾ ਲੋੜ ਆ ਇਸ ਚੀਜ਼ ਦਾ ਪੁਨਰ ਚਿੰਤਨ ਕਰਨ ਦੀ। ਮੈਨੂੰ ਇਸ ਗੱਲ 'ਚ ਕਹਿਣ 'ਚ ਕੋਈ ਝਿਜਕ ਨਹੀਂ ਆ ਕਿ ਜਦੋਂ ਸੈਮੀਨਾਰ ਹੁੰਦੇ ਆ, ਸੈਮੀਨਾਰਾਂ ਦੇ ਵਿੱਚ ਵਿਸ਼ੇ ਵੱਖਰੇ ਵੱਖਰੇ ਦਿੱਤੇ ਜਾਂਦੇ, ਵਿਦਵਾਨ ਵੱਖਰਾ ਵੱਖਰਾ ਬੋਲਦੇ ਆ, ਪਰ ਜਿਹੜਾ ਉਹਦਾ ਹੱਲ ਆ, ਹੱਲ ਵਾਲੇ ਪਾਸੇ ਸਾਡੇ ਵਿਦਵਾਨ ਵੀ ਧਿਆਨ ਕੇਂਦਰਿਤ ਨਹੀਂ ਕਰਦੇ, ਜਿਹਦੀ ਲੋੜ ਆ, ਜਿਹਦੀ ਸ਼ਾਇਦ ਹਿੰਟ ਜਿਹੜਾ ਡਾਕਟਰ ਰਵਿੰਦਰ ਹੋਣਾ ਨੇ ਦਿੱਤਾ ਸੀ ਕਿ ਜਿਸ ਤਰ੍ਹਾਂ ਸਾਡੇ ਗਦਰੀ ਬਾਬੇ ਸੀ, ਜਦੋਂ ਗਦਰੀ ਬਾਬੇ ਇੱਧਰ ਆਏ ਤੇ ਅਸੀਂ ਕੀ ਕਰਤਾ, ਅਸੀਂ ਉਹਨਾਂ ਨੂੰ ਚੋਰ ਬਣਾ ਕੇ ਪੇਸ਼ ਕੀਤਾ, ਅਸੀਂ ਉਹਨਾਂ ਨੂੰ ਲੁਟੇਰੇ ਬਣਾ ਕੇ ਪੇਸ਼ ਕੀਤਾ, ਔਰ ਉਹਨਾਂ ਨੂੰ ਬਣਾਉਣ 'ਚ ਸਭ ਤੋਂ ਵੱਧ ਜਿਹੜਾ ਯੋਗਦਾਨ ਸੀ ਉਹ ਵੀ ਪੰਜਾਬੀਆਂ ਦਾ ਸੀ। ਪੰਜਾਬ ਦਾ ਮਤਲਬ ਇਹ ਨਹੀਂ ਕਿ ਪੰਜਾਬ ਸਿੱਖ, ਪੰਜਾਬ ਦਾ ਮਤਲਬ ਇਹ ਸਮਝਣਾ ਕਿ ਉਸ ਨੇ ਸਮਝਣਾ ਪੂਰਾ ਪੰਜਾਬ ਉਹਦਾ ਹਿੰਦੂ ਆ, ਮੁਸਲਮਾਨ ਆ, ਪੰਜਾਬ ਦਾ ਪੂਰਾ ਗੁਰੂ ਦੇ ਨਾਮ ਆ।
ਸਰ, ਸਾਡੇ ਲੈਸਨ ਪਲਾਨ ਜੇ ਪ੍ਰੈਕਟੀਕਲ ਜੇ। ਸਰ, ਅਸੀਂ ਜਾਣਾ 1:30 ਵਜੇ ਜੇ।
ਤੇ ਗੁਰੂ ਦਾ ਨਾਮ ਕੀ ਆ? ਸਰਬੱਤ ਦਾ ਭਲਾ।
ਸਰ, 2 ਵਜੇ ਪ੍ਰੈਕਟੀਕਲ ਜੇ, ਜਾਣਾ ਅਸੀਂ।
ਇਹ ਸਰਬੱਤ ਦੇ ਭਲੇ ਵਾਲਿਆਂ ਨੂੰ ਅੰਗਰੇਜ਼ਾਂ ਨੇ ਕਿਉਂ ਵੰਡਿਆ? ਇਹ ਬੜਾ ਇੰਪੋਰਟੈਂਟ ਸਵਾਲ ਆ,
ਸਰ, ਖਾਲਸਾ ਯੂਨੀਵਰਸਿਟੀ 'ਚ ਜੇ ਜਾਗਰਤੀ ਦਾ ਦੇਣਾ ਜੀ।
ਕਿਉਂਕਿ ਜਿਹੜਾ ਪੰਜਾਬ ਸੀ ਨਾ ਪੰਜਾਬ, ਉਹ ਜਦੋਂ ਕਾਸਮ ਆਉਂਦਾ 712 ਵਿੱਚ ਇੱਥੇ ਹਮਲਾ ਕਰਨ, ਉਹ ਵੀ ਪਹਿਲਾ ਹਮਲਾ ਪੰਜਾਬ ਤੇ ਕਰਦਾ। ਤੇ ਕਾਸਮ ਤੋਂ ਲੈ ਕੇ ਵਰਤਮਾਨ ਦੌਰ ਤੱਕ ਜਿੰਨੇ ਵੀ ਹਮਲੇ ਹੋ ਰਹੇ ਆ ਉਹ ਪੰਜਾਬ ਤੇ ਹੋ ਰਹੇ ਆ। ਪਹਿਲਾਂ ਉਹ 47 ਦੀ ਵੰਡ ਵੇਲੇ ਹੋਇਆ, ਜਾਂ ਹੁਣ ਕਿਸਾਨੀ ਅੰਦੋਲਨ ਤੁਹਾਡੇ ਸਾਹਮਣੇ ਕਿਸਾਨੀ ਅੰਦੋਲਨ ਵੇਲੇ ਹੋਇਆ, ਜਾਂ ਵਰਤਮਾਨ ਸਮੇਂ ਦੇ ਵਿੱਚ ਆ। ਮਾਝਾ ਇਸ ਵੇਲੇ ਪੰਜਾਬ ਦਾ ਕੇਂਦਰ ਆ ਤੇ ਕੇਂਦਰ ਦੇ ਕੇਂਦਰ ਵਿੱਚ ਵੀ ਮਾਝਾ ਆ। ਇਸ ਗੱਲ ਦੀ ਸਾਨੂੰ ਸਮਝਣ ਦੀ ਲੋੜ ਆ। ਮੈਂ ਇੰਨੀ ਗੱਲ ਹੀ ਕਹਿਣੀ ਸੀ। ਬਹੁਤ ਬਹੁਤ ਧੰਨਵਾਦ, thank you.
ਵੰਡ ਦੇ ਕਾਰਨਾਂ ਬਾਰੇ ਬੜੇ ਸੰਖੇਪ ਦੇ ਵਿੱਚ ਬੜੇ ਮੁੱਲਵਾਨ ਵਿਚਾਰ ਡਾਕਟਰ ਬਰਾੜ ਨੇ ਸਾਡੇ ਸਾਹਮਣੇ ਰੱਖੇ ਨੇ।
ਲਾਇਆ।